ਸੰਗਰੂਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿੱਥੇ ਦੇਖਣ ਨੂੰ ਮਿਲਿਆ ਹੈ ਕਿ ਤਿੰਨ ਹਜ਼ਾਰ ਲੀਟਰ ਤੋਂ ਵੱਧ ਈਥਾਨੌਲ ਬਰਾਮਦ ਕੀਤਾ ਗਿਆ ਹੈ ਅਤੇ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ। ਸੰਗਰੂਰ ਪੁਲਿਸ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਹੁਣ ਤੱਕ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਹੈ, ਜਿੱਥੇ ਕਿ ਇਹਨਾਂ ਲੋਕਾਂ ਦਾ ਪਹਿਲਾਂ ਵੀ ਅਪਰਾਧਿਕ ਰਿਕਾਰਡ ਦਰਜ ਹੈ। ਦੋ ਦੀ ਤਲਾਸ਼ ਕੀਤੀ ਜਾ ਰਹੀ ਹੈ ਅਤੇ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਏਗਾ। ਉਹਨਾਂ ਨੇ ਕਿਹਾ ਕਿ ਸਾਰੀ ਜਾਣਕਾਰੀ ਲੈਣ ਦਾ ਪ੍ਰਯਾਸ ਕੀਤਾ ਜਾ ਰਿਹਾ ਹੈ ਕਿ ਇਹ ਮਾਤਰਾ ਕਿੱਥੋਂ ਚੋਰੀ ਹੋਈ ਹੈ ਅਤੇ ਇਸ ਨੂੰ ਕਿਵੇਂ ਵੇਚਿਆ ਜਾ ਰਿਹਾ ਹੈ ਅਤੇ ਵਿਕਰੀ ਤੋਂ ਬਾਅਦ ਇਸ ਦੇ ਪੈਸਿਆਂ ਦਾ ਭੁਗਤਾਨ ਕਿਵੇਂ ਕੀਤਾ ਜਾਂਦਾ ਹੈ ਅਤੇ ਬਾਕੀ ਜਾਂਚ ਦੇ ਬਾਅਦ ਹੀ ਖੁੱਲ੍ਹ ਕੇ ਸਾਹਮਣੇ ਆਏਗਾ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਤੋਂ ਇਹ ਵਪਾਰ ਕਰਦੇ ਸੀ ਅਤੇ ਅੱਗੇ ਵੇਚਦੇ ਸੀ, ਇਹਨਾਂ ਤੋਂ ਇਹ ਵੀ ਪੁੱਛਗਿੱਛ ਕੀਤੀ ਜਾਏਗੀ ਕਿ ਉਹ ਇਥੇਨੋਲ ਦੀ ਵੱਡੀ ਮਾਤਰਾ ਨੂੰ ਕਿਵੇਂ ਚੁਰਾਉਂਦੇ ਸੀ ਅਤੇ ਕਿੱਥੇ ਵੇਚਦੇ ਸੀ। ਉਹਨਾਂ ਨੇ ਕਿਹਾ ਕਿ ਇਹ ਹੁਣ ਤੱਕ ਦੀ ਸਭ ਤੋਂ ਵੱਡੀ ਬਰਾਮਦਗੀ ਹੈ। ਪੁਲਿਸ ਵੱਲੋਂ ਪਲਵਿੰਦਰ ਸਿੰਘ ਚੀਮਾ ਪੁਲਿਸ ਅਧਿਕਾਰੀ ਨੇ ਕਿਹਾ ਕਿ ਇਹ ਜਾਂਚ ਦਾ ਵਿਸ਼ਾ ਹੈ ਕਿ ਇਹ ਇਥੇਨੋਲ ਕਿੱਥੋਂ ਲੈ ਕਰ ਆਏ ਹੈ। ਫਿਲਹਾਲ ਉਹਨਾਂ ਨੇ ਇਹ ਦੱਸਣ ਤੋਂ ਇਨਕਾਰ ਕਰ ਦਿੱਤਾ ਕਿ ਇਹ ਟੈਂਕਰ ਕਿੱਥੋਂ ਆਇਆ ਸੀ, ਕਿਉਂਕਿ ਉਹਨਾਂ ਨੇ ਕਿਹਾ ਕਿ ਹਾਲੇ ਅਸੀਂ ਦੋ ਹੋਰ ਲੋਕਾਂ ਨੂੰ ਗ੍ਰਿਫਤਾਰ ਕਰਨਾ ਹੈ ਤੇ ਇਸ ਦੀ ਜਾਂਚ ਜਾਰੀ ਹੈ ਤੇ ਉਹਨਾਂ ਦੋਨਾਂ ਆਰੋਪੀਆਂ ਨੂੰ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ, ਉਸ ਤੋਂ ਬਾਅਦ ਹੀ ਸਾਰਾ ਭੇਦ ਜਿਹੜਾ ਹੈ ਉਹ ਖੁੱਲੇਗਾ ਕਿ ਆਖਿਰ ਕਿਵੇਂ ਇਹ ਸਾਰਾ ਕੁਝ ਹੋ ਰਿਹਾ ਹੈ।
ਸਰ, ਇੱਕ ਜੁਆਇੰਟ ਸਰ ਜਿਹੜਾ ਐਕਸ਼ਨ ਕੀਤਾ ਗਿਆ, ਜਿਹਦੇ ਚ ਆਬਕਾਰੀ ਕਮਿਸ਼ਨਰ ਜਿਹੜੇ ਨੇ ਅ, ਵਰੁਣ ਰੋਜ਼ਨ ਸਰ ਔਰ ਇੱਕ ਐਸਐਸਪੀ ਸਰ ਸਾਡੇ ਅ, ਸਰਦਾਰ ਸਰਤਾਜ ਸਿੰਘ ਚਹਿਲ ਸਰ ਨੇ, ਇਹਨਾਂ ਨੇ ਸਰ ਇੱਕ ਇਨਫੋਰਮੇਸ਼ਨਸ ਆ ਰਹੀਆਂ ਸੀਗੀਆਂ, ਤਾਂ ਸਰ ਇੱਕ ਐਕਸਾਈਜ਼ ਔਰ ਪੁਲਿਸ ਨੇ ਇੱਕ ਜੁਆਇੰਟ ਵੈਂਚਰ ਕੀਤਾ। ਉਸ ਜੁਆਇੰਟ ਵੈਂਚਰ ਦੇ ਵਿੱਚ ਪ੍ਰੋਪਰ ਰੇਕੀ ਕਰਕੇ ਕਿ ਜਿਹੜਾ ਈਐਨਏ ਓਬਲੀਕ ਸਪਿਰਿਟ ਜੋ ਵੀ ਨਿਕਲਦੀ ਹੈ ਕਿ ਇਹ ਮਿਸਯੂਜ਼ ਹੋ ਰਹੀ ਹੈ, ਜਿਹੜੀ ਕਿ ਪੈਟਰੋਲ 'ਚ ਪਾਈ ਜਾਂਦੀ ਹੈ, ਉਹ ਇੱਥੇ ਜਿਹੜੇ ਨੌਰੇ ਵਰਡ ਯੂਜ਼ ਕੀਤਾ ਜਾਂਦਾ ਹੈ ਜਾਂ ਇੱਕ ਬਾਉਂਡਰੀ ਵਾਲ ਕਰਕੇ ਸਰ ਬਣਾਏ ਹੋਏ ਨੇ, ਉਹਦੇ ਚੋਂ ਇਹ ਉੱਥੋਂ ਕੱਢ ਲੈਂਦੇ ਨੇ ਔਰ ਅੱਗੇ ਉਹਨੂੰ ਮਿਸਯੂਜ਼ ਕਰਦੇ ਨੇ। ਸਰ, ਅਸੀਂ ਫਿਰ ਤਿੰਨ ਟੀਮਸ ਬਣਾਈਆਂ ਸੀਆਈਏ ਦੀ, ਨਾਲ ਸਰ ਐਕਸਾਈਜ਼ ਦੇ ਇੰਸਪੈਕਟਰਸ ਵੀ ਸੀਗੇ। ਉਹਨਾਂ ਟੀਮਸ ਨੇ ਜਾ ਕੇ ਸਰ ਤਿੰਨ ਬੰਦੇ ਤਾਂ ਮੌਕੇ ਤੇ ਫੜ ਲਏ ਔਰ ਸਰ ਦੋ ਬੰਦੇ ਜਿਹੜੇ ਨੇ ਉਹ ਉੱਥੇ ਮੌਕੇ ਤੇ ਮਿਲੇ ਨਹੀਂ, ਉਹਨਾਂ ਨੂੰ ਛੇਤੀ ਫੜ ਲਿਆ ਜਾਊਗਾ। ਸਰ, ਇਹਦੇ ਚੋਂ ਸਾਡੀ ਟੀਮ ਚੌਂਤੀ ਸੌ ਪੰਜਾਹ ਲੀਟਰ ਜਿਹੜਾ ਇਹ ਪ੍ਰੋਡਕਟ ਹੈ, ਇਹਨੂੰ ਫੜਨ ਦੇ ਵਿੱਚ ਕਾਮਯਾਬ ਹੋਈ ਹੈ। ਤਿੰਨ ਅਲੱਗ-ਅਲੱਗ ਐਫ ਆਈ ਆਰਸ ਜਿੱਥੇ ਜਿੱਥੇ ਰੇਡ ਕੀਤੀ ਸੀ ਉਹਦੇ ਵਿੱਚ ਦੇ ਦਿੱਤੀਆਂ ਗਈਆਂ ਨੇ ਔਰ ਇਹਨਾਂ ਦੇ ਸੈਂਪਲਸ ਐਫ ਐਸ ਐਲ ਨੂੰ ਭੇਜ ਕੇ ਔਰ ਜੋ ਇਹਦੇ ਵਿੱਚੋਂ ਐਥਨੋਲ ਆਂਦਾ ਹੈ, ਮੈਥਨੋਲ ਆਂਦਾ ਹੈ ਜਾਂ ਕੋਈ ਹੋਰ ਥਿਨਰ ਹੈ, ਜਿਹੜੀ ਚੀਜ਼ ਹੈ, ਉਹ ਸਾਰੀ ਚੀਜ਼ ਨੂੰ ਕਲੀਅਰ ਕਰਕੇ ਔਰ ਇਹਨਾਂ ਦਾ ਚਲਾਨ ਜਿਹੜਾ ਹੈ ਉਹ ਕੋਰਟ 'ਚ ਪ੍ਰੋਡਿਊਸ ਕਰ ਦਿੱਤਾ ਜਾਊਗਾ। ਫਰਦਰ ਇਨਵੈਸਟੀਗੇਸ਼ਨ 'ਚ ਅਸੀਂ ਇਹਨਾਂ ਬੰਦਿਆਂ ਤੋਂ ਜਿਹੜੇ ਫੜੇ ਨੇ ਔਰ ਜਿਹੜੇ ਕਾਬੂ ਕਰਨੇ ਨੇ, ਉਹ ਸਾਰਾ ਜਿਹੜਾ ਟਰੇਸ ਹੈ ਕਿ ਕਿਵੇਂ ਖਰੀਦੇ ਜਾਂਦੇ ਸੀਗੇ, ਮੋਡ ਆਫ ਪੇਮੈਂਟ ਕੀ ਸੀ, ਅੱਗੇ ਮੋਡ ਆਫ ਜਿਹੜਾ ਸੇਲ ਕਰਦੇ ਸੀ ਪਰਚੇਸ ਤੋਂ ਬਾਅਦ ਉਹ ਕਿਵੇਂ ਕਰਦੇ ਸੀ, ਕਿਸ ਕੰਮ ਆਉਂਦਾ ਸੀਗਾ, ਇਹਦੇ ਵਿੱਚ ਕਿਹੜੇ ਕਿਹੜੇ ਬੰਦੇ ਇਨਵੋਲਵ ਨੇ, ਉਹ ਸਾਰੇ ਜਿਹੜੇ ਨੇ ਉਹ ਟਰੇਸ ਕੀਤੇ ਜਾਣਗੇ।
ਸਰ, ਇਹਨਾਂ ਦਾ ਬੈਕਗ੍ਰਾਉਂਡ ਕੀ ਹੈ ਜੀ?
ਇਹਨਾਂ ਚੋਂ ਇੱਕ ਬੰਦੇ ਤੇ ਪਹਿਲਾਂ ਵੀ ਅ, ਡੀਜ਼ਲ ਔਰ ਪੈਟਰੋਲ ਨੂੰ ਐਂ ਕਰਕੇ ਇੱਕ ਮੁਕੱਦਮਾ ਦਰਜ ਹੈ ਦੋ ਹਜ਼ਾਰ ਬਾਈ ਚ, ਅਠਾਈ ਪੰਜ ਦੋ ਹਜ਼ਾਰ ਬਾਈ ਨੂੰ, ਤੇ ਜਿਹੜੇ ਬਾਕੀ ਨੇ ਉਹਨਾਂ ਦਾ ਵੀ ਸਰ ਜਿਹੜਾ ਹੈ ਕ੍ਰਿਮੀਨਲ ਰੈਕੋਰਡ ਕੀ ਹੈ, ਉਹਨੂੰ ਅਸੀਂ ਵੈਰੀਫਾਈ ਕਰਾਂਗੇ, ਪਲੱਸ ਜਿਹੜੇ ਦੋ ਬੰਦੇ ਫੜਨ ਵਾਲੇ ਨੂੰ ਫੜ ਲੈਣੇ ਨੇ। ਰਿਕਵਰੀ ਜਿਹੜੀ ਹੈ ਸਾਡੀ ਕਾਫੀ ਵੱਡੀ ਕੁਆਂਟੀਟੀ 'ਚ ਹੋ ਚੁੱਕੀ ਹੈ ਤਾਂ ਔਰ ਐਫਐਸਐਲ 'ਚ ਸੈਂਪਲਸ ਭੇਜ ਕੇ ਅਸੀਂ ਰਿਪੋਰਟ ਕਲੈਕਟ ਕਰਾਂਗੇ ਐਂਡ ਸਾਰਾ ਜਿਹੜਾ ਨੈਕਸਸ ਹੈ ਕਿਵੇਂ ਉੱਥੇ ਪਹੁੰਚਿਆ, ਕਿਵੇਂ ਉਹ ਟੈਂਕਰਸ ਚੋਂ ਕੱਢਿਆ ਜਾਂਦਾ, ਮੋਡਸ ਆਪ ਆਪਰੈਂਡੀ ਕੀ ਹੈ, ਕਿਵੇਂ ਇਹਦੀ ਪੇਮੈਂਟ ਹੁੰਦੀ ਹੈ, ਕਿਵੇਂ ਅੱਗੇ ਵੇਚਿਆ ਜਾਂਦਾ, ਉਹਦੀਆਂ ਪੇਮੈਂਟਸ ਕਿਵੇਂ ਹੁੰਦੀਆਂ ਨੇ ਔਰ ਕੌਣ ਕੌਣ ਇਨਵੋਲਵਡ ਨੇ ਇਹਦੇ ਵਿੱਚੋਂ, ਉਹ ਸਾਰੇ ਜਿਹੜੇ ਨੇ ਇਹਨੂੰ ਅਸੀਂ ਐਕਸਪੋਜ਼ ਕਰਾਂਗੇ।
ਸਰ, ਜਿਹੜੇ ਟੈਂਕਰ ਨੇ ਉਹ ਇੰਡੀਅਨ ਆਇਲ ਦੇ ਨੇ, ਤਾਂ ਉਹ ਕੰਪਨੀ ਜਾਂ ਜਿਹੜਾ ਉਹਦਾ ਡਿਪੂ ਬਣਿਆ ਹੈ, ਉਹਦੇ ਕਿਸੇ ਮੁਲਾਜ਼ਮ ਦਾ ਵਿੱਚ ਹੱਥ? ਕਿਉਂਕਿ ਉਹਨਾਂ ਦੇ ਸਾਰੇ ਜਿਹੜੇ ਟੈਂਕਰ ਨੇ ਉਹ ਵੀ ਬਾਹਰ ਆ ਕੇ ਡੀਜ਼ਲ ਸਪਲਾਈ ਕਰਦੇ।
ਸਰ, ਅਸੀਂ ਇਸ ਚੀਜ਼ ਨੂੰ ਬਿਲਕੁਲ ਅਵੇਅਰ ਹਾਂ ਕਿ ਜਿਹੜੇ ਟੈਂਕਰਸ ਨੇ ਜਿਹਦੇ 'ਚ ਇਹ ਸਾਰਾ ਆਉਂਦਾ ਕਿ ਉਹ ਕਿਹੜੀ ਕੰਪਨੀ ਦੇ ਨੇ, ਉੱਥੋਂ ਜਦੋਂ ਚੱਲੇ ਉਹਨਾਂ ਦੀ ਚੱਲਣ ਦੀ ਕੀ ਮੂਵਮੈਂਟ ਹੈ, ਇੱਥੇ ਆ ਕੇ ਉਹਨਾਂ ਨੇ ਕੀ ਕੀਤਾ। ਤਾਂ ਹੀ ਮੈਂ ਕਿਹਾ ਕਿ ਇਹ ਕਿਵੇਂ ਨਿਕਲਦਾ, ਮੇਨ ਇਹ ਚੀਜ਼ ਹੈ, ਔਰ ਇਹ ਕਿਵੇਂ ਵੇਚਿਆ ਜਾਂਦਾ, ਇਹ ਸਾਰੀ ਚੀਜ਼ ਅਸੀਂ ਜਲਦੀ ਪਰਦਾਫਾਸ਼ ਕਰ ਦਾਂਗੇ।
ਇਹ ਲੈ ਕੇ ਕਿੱਥੋਂ ਆਏ ਜੀ, ਕੋਈ ਪਤਾ ਲੱਗਿਆ ਜੀ? ਕਿਉਂਕਿ ਐਡੀ ਵੱਡੀ
ਸਰ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ, ਤਾਂ ਮੈਂ ਹਾਲੇ ਦੋ ਬੰਦੇ ਦੀ ਫੜਨ ਵਾਲੇ ਬਾਕੀ ਨੇ ਔਰ ਬਾਕੀ ਜਦੋਂ ਸਾਰਾ ਕਲੀਅਰ ਹੋ ਗਿਆ ਤਾਂ ਪ੍ਰੈਸ ਨੂੰ ਇਹਦੇ ਬਾਰੇ ਪ੍ਰੋਪਰ ਡਿਟੇਲ 'ਚ ਦੱਸਿਆ ਜਾਊਗਾ।
ਕੀ ਜਿਸ ਤਰ੍ਹਾਂ ਪਹਿਲਾਂ ਵੀ ਇੱਕ ਰ- ਅ, ਪਰਚਾ ਹੋਇਆ ਸੀ ਤੇ ਸਾਜ਼ਿਸ਼ ਲਈ ਅ, ਗੁੱਜਰਾਂ ਵਾਲਾ, ਕੀ ਇਹ ਦੋਨੇ ਆਪਸ ਦੇ ਵਿੱਚ ਕੋਈ ਲਿੰਕਡ ਹੈਗੇ ਨੇ ਜੀ? ਕਿਉਂਕਿ ਉੱਥੇ ਵੀ ਵੱਡੀ ਇਹ ਇਹ ਇਥਨੋਲ ਦਾ ਯੂਜ਼ ਹੋਇਆ ਸੀ।
ਸਰ, ਉਹ ਐਫ ਆਈ ਆਰ ਜਿਹੜੀ ਹੈ ਉਹਦੇ ਚ ਟੋਟਲ ਪੰਦਰਾਂ ਅਕਿਊਜ਼ਡ ਨੇ ਤਿੰਨ ਐਫ ਆਈ ਆਰਸ ਦੇ, ਉਹ ਸਾਰੇ ਫੜੇ ਜਾ ਚੁੱਕੇ ਨੇ। ਐਫ ਐਸ ਐਲਸ ਚੋਂ ਰਿਪ- ਜਿਹੜੀਆਂ ਰਿਪੋਰਟਸ ਆਬਟੇਨ ਹੋ ਗਈਆਂ ਨੇ, ਕੁਝ ਰਹਿੰਦੀਆਂ ਨੇ ਔਰ ਉਹਨਾਂ ਦਾ ਜਿਹੜਾ ਚਲਾਨਸ ਬਹੁਤ ਜਲਦੀ ਦਿੱਤਾ ਜਾਏਗਾ ਔਰ ਸਪੀਡੀ ਟਰਾਇਲ ਲਈ ਰਿਕੁਐਸਟ ਕੀਤੀ ਜਾਏਗੀ, ਕਿਉਂਕਿ ਪੱਚੀ ਦੇ ਕਰੀਬ ਜਾਨਾਂ ਗਈਆਂ ਨੇ ਔਰ ਉਸ ਚੀਜ਼ ਨੂੰ ਇੱਕ ਐਗਜ਼ੈਂਪਲਰੀ ਪਨਿਸ਼ਮੈਂਟ ਦੇ ਰੂਪ 'ਚ ਲਿਆਉਣ ਲਈ ਪੁਲਿਸ, ਪ੍ਰੋਸੀਕਿਊਸ਼ਨ ਔਰ ਐਕਸਾਈਜ਼ ਸਾਰੀ ਵਰਕ ਕਰੇਗੀ।
ਇਹ ਮੇਰਾ ਸਵਾਲ ਇਹ ਸੀ ਜੀ, ਇਹਨਾਂ ਦਾ ਆਪਸ 'ਚ ਕੋਈ ਲਿੰਕ?
ਨਹੀਂ ਸਰ, ਨਹੀਂ ਸਰ, ਉਹ ਪੂਰਾ ਲਿੰਕ ਟਰੇਸ ਹੈ। ਉਹ ਦਿੱਲੀ ਤੋਂ ਆ- ਜਿਹੜਾ ਦਿੱਲੀ ਦੀ ਬਾਰਡਰਿੰਗ ਉੱਥੋਂ ਆਇਆ ਸੀ। ਉਹ ਉਹ ਜਿਹੜੇ ਬੰਦਿਆਂ ਨੇ ਦਿੱਤਾ ਸਰ, ਉਹ ਬੰਦੇ ਅਰੈਸਟ ਨੇ ਇਹਦੇ ਵਿੱਚੋਂ। ਉਹ ਇੱਕ ਵੱਖਰਾ ਕਨਸੈਪਟ ਹੈ ਔਰ ਇਹ ਵੱਖਰਾ ਕਨਸੈਪਟ ਹੈ ਜੀ।
ਕਿੱਥੇ ਵਰਤਿਆ ਜਾਂਦਾ ਸੀ ਇਹਨਾਂ ਵੱਲੋਂ ਇਹ ਐਥਨੋਲ ਜਿਹੜਾ ਇਹ ਫੜਿਆ?
ਸਰ, ਜਿਹੜਾ ਐਥਨੋਲ ਫੜਾਇਆ ਜਾਂਦਾ ਇੱਥੇ ਤਾਂ ਲੈ ਕੇ ਆਇਆ ਜਾਂਦਾ ਪੈਟਰੋਲ 'ਚ ਮਿਕਸ ਕਰਨਾ। ਹੁਣ ਇਹ ਦੇਖਣਾ ਪੈਣਾ ਵੀ ਇਹ ਅੱਗੇ ਕਿਤੇ ਕਿਸੇ ਪੰਪਸ ਨੂੰ ਵੇਚਦੇ ਨੇ ਮਿਕਸਿੰਗ ਵਾਸਤੇ ਜਾਂ ਆਪ ਡਿਲੂਟ ਕਰਕੇ ਵੇਚਦੇ ਨੇ ਤੇ ਜਾਂ ਕਿਸੇ ਹੋਰ ਨੂੰ ਦਿੰਦੇ ਨੇ। It is a part of investigation and we will clear it out.
ਇਹਨਾਂ ਸਟੋਰ ਕਿੱਦਾਂ ਕੀਤਾ ਹੋਇਆ ਸੀ, ਕਿਉਂਕਿ ਵੱਡੀ ਕੋਈ ਕੁਆਂਟੀਟੀ?
ਸਰ, ਇਹਨਾਂ ਨੇ ਜਿਹੜੇ ਪਲਾਸਟਿਕ ਦੇ ਦੋ ਦੋ ਸੌ ਲੀਟਰ ਵਾਲੇ ਨੇ, ਢਾਈ ਢਾਈ ਸੌ ਲੀਟਰ ਵਾਲੇ ਡਰਮਸ ਆਉਂਦੇ ਨੇ, ਉਹਦੇ 'ਚ ਸਟੋਰ ਕੀਤਾ ਹੋਇਆ ਸੀ।